ਸਤਿ ਸ੍ਰੀ ਅਕਾਲ ਜੀ। 1 ਕੱਪ ਮਿਲਕ ਪਾਊਡਰ, ਅੱਧਾ ਕੱਪ ਨਾਰੀਅਲ ਦਾ ਬਰਾਦਾ, 2-3 ਚਮਚੇ ਚੀਨੀ ਦੇ ਪਾ ਕੇ ਪੀਸ ਲਿਆ, ਇੱਦਾਂ ਦਾ ਪਾਊਡਰ ਬਣਾ ਲਿਆ। ਥੋੜ੍ਹੀ ਜਿਹੀ ਆਪਾਂ ਇਹ 'ਚ ਪਾਣੀ ਤਾਜ਼ੀ ਮਲਾਈ, ਤਾਜ਼ੀ ਪਾਉਣੀ, ਬੇਹੀ ਨਹੀਂ ਪਾਉਣੀ। ਚਮਚਾ ਕੁ ਦੁੱਧ ਦਾ ਪਾ ਕੇ ਚੰਗੀ ਤਰ੍ਹਾਂ ਇਹਨੂੰ ਐਨ ਮਿਕਸ ਕਰ ਲੈਣਾ। ਦੁੱਧ ਜ਼ਿਆਦਾ ਨਹੀਂ ਪਾਉਣਾ, ਨਹੀਂ ਲਿਕੁਇਡ ਜ਼ਿਆਦਾ ਹੋ ਜਾਣਾ ਪਤਲਾ। ਇਹ ਥੋੜ੍ਹੇ ਡਰਾਈ ਫਰੂਟ, ਬਦਾਮ, ਕਾਜੂ ਤੇ ਪਿਸਤਾ ਕੱਟ ਲਿਆ ਸੀ, ਇਹ 'ਚ ਵੀ ਥੋੜ੍ਹੀ ਜਿਹੀ ਮਲਾਈ ਪਾ ਕੇ ਆਪਾਂ ਮਿਕਸ ਕਰ ਲਿਆ। ਜਿਹੜਾ ਆਪਾਂ ਡੋ ਬਣਾਇਆ ਸੀ, ਉਹਨੂੰ ਆਪਾਂ ਬੇਲ ਲਿਆ ਆ ਤੇ ਜਿਹੜੇ ਡਰਾਈ ਫਰੂਟ ਸੀ, ਉਹਨੂੰ ਇਸ ਤਰ੍ਹਾਂ ਰੱਖ ਕੇ ਫੋਲਡ ਕਰ ਲੈਣਾ ਆ। ਫੋਲਡ ਕਰਕੇ ਤੇ ਫਿਰ ਇਹਨੂੰ ਬਟਰ ਪੇਪਰ 'ਚ ਰੱਖਾਂਗੇ ਤੇ ਉਹਦੇ ਵਿੱਚ ਰੱਖ ਕੇ ਇਹਨੂੰ ਸੈੱਟ ਕਰਾਂਗੇ ਚੰਗੀ ਤਰ੍ਹਾਂ। ਇਹ ਤੋਂ ਬਾਅਦ ਆਪਾਂ ਫਰਿੱਜ ਦੇ ਵਿੱਚ 1 ਘੰਟਾ ਇਹਨੂੰ ਬਰਫੀ ਨੂੰ ਰੱਖ ਦੇਣਾ ਆ। ਬਹੁਤ ਹੀ ਵਧੀਆ ਟੇਸਟੀ ਬਰਫੀ ਬਿਨਾਂ ਗੈਸ ਜਲਾਏ ਬਣ ਕੇ ਤਿਆਰ ਹੋ ਜਾਂਦੀ ਆ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਸਰਚ ਕਰ ਸਕਦੇ। ਬਾਜ਼ਾਰ ਦੀ ਬਰਫੀ ਖਾਣ ਨਾਲੋਂ ਨਾ ਇਸ ਤਰ੍ਹਾਂ ਦੀ ਬਣਾ ਕੇ ਖਾ ਲਿਆ ਕਰੋ। ਦੇਖੋ ਕਿੰਨੀ ਸੋਹਣੀ, ਟੇਸਟੀ, ਵਧੀਆ, ਸਾਫ਼ ਸੁਥਰੀ ਬਰਫੀ ਬਣ ਕੇ ਤਿਆਰ ਹੋ ਗਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।